ਕਪਤਾਨ ਸਾਹਿਬਾ, ਤੇ ਫਿਰ ਜੋ ਸ਼ੇਫਾਲੀ, ਦੇਖੋ ਕਿਸਮਤ, ਉਹ ਤਾਂ ਕਿਤੇ ਹੋਰ ਖੇਡਦੀ ਫਿਰਦੀ ਸੀ, ਹੈ ਨਾ, ਤੇ ਪ- ਪ੍ਰਤੀਕਾ ਰਾਵਲ ਦੇ ਸੱਟ ਵੱਜੀ ਤਾਂ ਫਿਰ ਉਹਨੂੰ ਬੁਲਾ ਲਿਆ। ਪਰ ਪ- ਪਹਿਲੇ ਮੈਚ 'ਚ ਬੋਲਿੰਗ ਨਹੀਂ ਕੀਤੀ ਤੇ ਦੂਜੇ ਮੈਚ ਤੁਸੀਂ ਜਦੋਂ ਬਾਲ ਫੜਾਈ, ਤੁਹਾਨੂੰ ਉਮੀਦ ਸੀ ਸੀ ਕਿ ਇੱਕ ਓਵਰ 'ਚ ਦੋ ਵਿਕਟਾਂ ਲੈ ਜੂਗੀ?
ਅ- ਹਾਂਜੀ ਸਰ, ਕਿਉਂਕਿ ਜਿਵੇਂ ਉਹ ਬੈਟਿੰਗ ਕਰ ਰਹੀ ਸੀ, ਮੈਨੂੰ ਲੱਗ ਰਿਹਾ ਸੀ ਕਿ ਅੱਜ ਇਹਦਾ ਦਿਨ ਹੈ, ਕਿਉਂਕਿ ਸਪੋਰਟਸ ਦੇ ਵਿੱਚ ਬੜੇ ਬੜਾ ਇੰਪੋਰਟੈਂਟ ਹੁੰਦਾ ਕਿ ਇਹ ਤੁਸੀਂ ਰਿਅਲਾਈਜ਼ ਕਰੋ ਕਿ ਕਿੰਦਾ ਦਿਨ ਚੱਲ ਰਿਹਾ ਵਧੀਆ।
ਹੂੰ। ਹਾਂ, ਆ ਜਦੋਂ ਜਦੋਂ ਜੇ ਸਾਡੇ ਵੀ ਅ, ਸਾਡੀਆਂ ਵੀ ਜਦੋਂ ਚੌਦਾਂ ਪੰਦਰਾਂ ਰੈਲੀਆਂ ਹੋਣ ਤੇ ਪਹਿਲੀ ਰੈਲੀ 'ਚ ਭਾਸ਼ਣ ਵਧੀਆ ਹੋ ਜੇ, ਫਿਰ ਪਤਾ ਲੱਗ ਜਾਂਦਾ ਵੀ ਅੱਜ ਆਪਣਾ ਦਿਨ ਹੈ।
ਜਿਵੇਂ ਉਹ ਬੈਟਿੰਗ ਕਰ ਰਹੀ ਸੀ। ਹਾਂਜੀ ਹਾਂਜੀ, ਬਸ ਸਰ ਉਹੀ ਸੀਗਾ।
ਹੂੰ
ਬਸ ਜਿਵੇਂ ਉਹਨੇ ਬੈਟਿੰਗ ਕੀਤੀ, ਮੈਨੂੰ ਬਸ ਇਦਾਂ ਫੀਲ ਹੋਇਆ ਕਿ ਅੱਜ ਦਾ ਦਿਨ ਹੈ ਤੇ ਇੱਕ ਵਾਰੀ ਇੱਕ ਚਾਂਸ ਤਾਂ ਲੈ ਸਕਦੇ ਹਾਂ, ਇੱਕ ਓਵਰ ਦਾ ਚਾਂਸ ਤਾਂ ਲੈ ਹੀ ਸਕਦੇ ਹਾਂ ਕਿ ਇਹਨੂੰ ਇੱਕ ਚਾਂਸ ਦਈਏ, let's see ਕੀ ਹੁੰਦਾ।
ਹੂੰ ਹੂੰ ਹੂੰ
ਔਰ ਉਹਨੇ ਤਾਂ ਫਿਰ ਪਹਿਲੇ ਓਵਰ 'ਚ ਹੀ ਕਮਾਲ ਕਰਨਾ ਸ਼ੁਰੂ ਕਰਤਾ।
ਨਹੀਂ, ਕਮਾਲ ਕਰ, ਪਹਿਲੇ ਓਵਰ 'ਚ ਦੋ ਵਿਕਟਾਂ ਆ ਗਈਆਂ ਸੀ, ਉਹ ਦੋ ਦੋ ਦੀਆਂ ਦੋ ਵੱਡੀਆਂ ਵਿਕਟਾਂ ਸੀ।
ਸ- ਸੱਤ ਬੋਲਾਂ 'ਚ, ਹਾਂਜੀ, ਸੱਤ ਬੋਲਾਂ 'ਚ ਦੋ ਵਿਕਟਾਂ ਕਰਤੀਆਂ ਉਹਨੇ।
ਹਾਂ, ਉਹ ਖੈਰ ਓਵਰ ਤਾਂ ਬਹੁਤ ਉਹਦੇ ਇਕਨੋਮਿਕਲੀ ਬਹੁਤ ਰਨ ਦਿੱਤੇ ਹੀ ਨਹੀਂ ਉਹਨੇ। ਤੇ ਸ਼੍ਰੀ ਚਰਨੀ ਨੇ ਬਹੁਤ ਅੱਛੀ ਬਹੁਤ ਤੇ ਰਿਚਾ ਨੇ ਬਹੁਤ ਬਹੁਤ ਕਮਾਲ ਹੈ ਰਿਚਾ ਵੀ, ਹੈ ਨਾ।
ਹਾਂਜੀ। ਜੀ ਜੀ ਸਰ, ਤਾਂ ਮੇਨ ਹੀ ਹੈ ਸਾਡੇ। ਹਾਂਜੀ,
ਦੀਪਤੀ ਨੇ, ਦੀਪਤੀ ਤਾਂ ਖੈਰ ਨੋ ਡਾਊਟ, ਦੀਪਤੀ, ਜੈਮਿਮਾ।
ਕਮਾਲ ਕਰਤੇ ਜੀ।
ਤੇ ਪਰ ਇਹ ਹੈ ਵੀ ਅ, ਮੈਂ ਜਦੋਂ ਮੈਂ ਮੈਨੂੰ ਕੱਲੀ ਕੱਲੀ ਬਾਲ ਦਾ ਪਤਾ ਹੈ, ਅ, ਕਿਉਂਕਿ ਉਹਨਾਂ ਦੀ ਕੈਪਟਨ ਜਿਹੜੀ ਹੈ ਬਹੁਤ ਖਤਰਨਾਕ ਪਲੇਅਰ ਆ ਉਹ।
ਹਾਂਜੀ ਸਰ।
ਉਹ ਉਹਦਾ ਵਿਕਟ ਇੱਕ ਇੱਕ ਕੈਚ ਤਾਂ ਛੁੱਟ ਵੀ ਗਿਆ ਸੀ ਉਹਦਾ, ਜੈਮਾ ਨੇ ਛੱਡਿਆ ਸੀ ਮੇਰੇ ਖਿਆਲ ਤੇ।
ਹਾਂਜੀ।
ਪਰ ਜਦੋਂ ਸੈਂਚਰੀ ਤੋਂ ਬਾਅਦ ਥੋੜਾ ਈਜ਼ੀ ਹੋ ਗਈ ਉਹ ਮੇਰੇ ਖਿਆਲ 'ਚ, ਤੇ ਉਹ ਤੋਂ ਬਾਅਦ ਫਿਰ ਜਦੋਂ ਉਹਦਾ ਵਿਕਟ ਆ ਗਿਆ, ਫਿਰ ਉਸ ਵੇਲੇ ਬਸ ਅ, ਜਿਹੜਾ ਲੱਗ ਗਿਆ ਸੀ ਪਤਾ।
ਜੀ ਜੀ।
ਖੈਰ, ਮੈਨੂੰ ਇਹ ਡਾਊਟ ਇਹ ਸੀ ਕਿਉਂਕਿ ਜਿਹੜੀ ਕਲੈਰਕ ਸੀ, ਜਿਹਦਾ ਕੈਚ ਤੁਸੀਂ ਐਂਡ 'ਚ ਪਕੜਿਆ,
ਹਾਂਜੀ ਹਾਂਜੀ।
ਉਹਨੇ ਸੈਮੀਫਾਈਨਲ, ਉਹਨੇ ਆਪਣਾ ਲੀਗ ਮੈਚ ਦੇ ਵਿੱਚ ਉਹ ਚੌ- ਚੁਰੰਜਾ ਬਾਲਾਂ ਤੇ ਚੁਰਾਸੀ ਰਨ ਬਣਾ ਕੇ ਮੈਚ ਹੀ ਖੋਹ ਕੇ ਲੈ ਗਈ ਸੀ ਉਹ ਤਾਂ, ਹੈ ਨਾ, ਬਹੁਤ ਖਤਰਨਾਕ ਸੀ।
ਲੀਗ ਮੈਚ ਬਹੁਤ ਵਧੀਆ ਬੈਟਿੰਗ। ਹਾਂਜੀ ਸਰ। ਹਾਂਜੀ
ਪਰ ਇਹ ਹੈ ਵੀ ਅਮਨਜੋਤ ਕਾਫੀ ਦੇਰ ਫਿਰ ਉੱਠੀ ਨਹੀਂ ਉੱਥੋਂ ਮੈਂ ਕੈਚ ਲੈ ਕੇ।
ਹਾਂਜੀ ਹਾਂਜੀ ਹਾਂਜੀ, ਉਹ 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 ਪਿਚ ਬਿਲਕੁਲ ਡਿਫਰੈਂਟ ਸੀਗੀ।
ਤੇ ਹਾਂ
ਕੱਲ ਵਾਲੀ ਪਿਚ ਬਹੁਤ ਡਿਫਰੈਂਟ ਸੀਗੀ, ਸਾਨੂੰ ਪਤਾ ਸੀਗਾ ਕਿ ਇਹ ਰਨ ਕਾਫੀ ਨੇ, ਬਸ ਕੌਨਫੀਡੈਂਸ ਹੋ ਗਿਆ, ਬਸ ਬੋਲਿੰਗ ਤੇ ਫੀਲਡਿੰਗ ਕਰਦੇ ਰਹਿਣਾ।
ਹਾਂ, ਨਹੀਂ ਨਹੀਂ, ਅ, ਬੜਾ ਵਧੀਆ ਤਰੀਕੇ ਨਾਲ ਤੁਸੀਂ ਪਹਿਲਾਂ ਉਹਨੂੰ ਥੋੜਾ ਜਿਹਾ ਤੁਸੀਂ ਬੈਟਿੰਗ ਆਰਡਰ ਵੀ ਚੇਂਜ ਕੀਤਾ ਸੀਗਾ।
ਹਾਂਜੀ ਸਰ।
ਹਾਂ, ਰਿਚਾ ਨੂੰ ਮੇਰੇ ਖਿਆਲ ਚ ਥੋੜਾ ਜਿਹਾ ਅੱਗੇ ਵਾਸਤੇ ਰੱਖਿਆ ਸੀ।
ਹੋਲਡ ਕਰਦੇ।
ਹਾਂ, ਚਾਲੀ ਓਵਰ ਤੋਂ ਬਾਅਦ ਹੀ ਆਈ ਸੀ।
ਜੀ
ਪਰ ਅ, ਜਿਹੜਾ ਤੁਹਾਡਾ ਕਪਤਾਨੀ ਦੀ ਵੀ ਤਾਰੀਫ ਹੋ ਰਹੀ ਹੈ ਕਿ ਬੋਲਿੰਗ ਚੇਂਜਸ, ਹੈ ਨਾ, ਤੇ ਔਰ ਜਦੋਂ ਵੀ ਬੋਲਿੰਗ ਚੇਂਜ ਹੋਈ ਕੁਝ ਨਾ ਕੁਝ ਹੈਪਨ ਹੋਇਆ, ਹੈ ਨਾ, ਕਿਸੇ ਨਾ ਕਿਸੇ ਤਰੀਕੇ ਨਾਲ। ਪਰ ਕਿਉਂਕਿ ਦੋਨੇ ਟੀਮਾਂ ਪਹਿਲੀ ਵਾਰ ਫਾਈਨਲ ਖੇਡ ਰਹੀਆਂ ਸੀ, ਪ੍ਰੈਸ਼ਰ ਤਾਂ ਫਿਰ ਇੱਕੋ ਜਿਹਾ ਹੀ ਸੀਗਾ, ਹੈ ਨਾ।
ਜੀ। ਹਾਂਜੀ ਹਾਂਜੀ।
ਤੇ ਬਾਕੀ ਤੁਹਾਨੂੰ ਟਰੋਫੀ ਲੈਣ ਵੇਲੇ ਨੱਚਦਿਆਂ ਨੂੰ ਵੀ ਦੇਖਿਆ, ਭੰਗੜਾ ਪਾਉਂਦੇ ਨੂੰ।
ਹਾਂਜੀ ਸਰ।
ਹਾਂਜੀ ਸਰ, ਪੰਜਾਬੀ ਭੰਗੜਾ ਪਾਉਂਦੇ ਜਾਣਗੇ ਜੀ।
ਤੇ ਹਾਂ, ਬਿਲਕੁਲ ਬਿਲਕੁਲ। ਅ, ਤੇ ਅ, ਆਪਣੇ ਅਰਸ਼ਪ੍ਰੀਤ ਵੀ ਮੈਨ ਆਫ the match ਉਸ ਦਿਨ ਆਏ ਹੈ ਨਾ, ਤੇ ਅ, ਅਭਿਸ਼ੇਕ ਦੀ ਫਾਰਮ ਵੀ ਅੱਛੀ ਚੱਲ ਰਹੀ ਹੈ, ਸ਼ੁਭਮਨ ਵੀ।
ਜੀ ਸਰ।
ਤਾਂ ਸਾਰੀ ਪੰਜਾਬ ਦਾ ਜਿਹੜਾ ਅ, ਸਾਡਾ ਸਪੋਰਟਸ ਦਾ ਜਿਹੜਾ ਬੈਚ ਹੈ, ਮੈਂ ਕਹੂੰਗਾ ਸਾਰਾ ਬੈਚ ਹੀ ਬਹੁਤ ਵਧੀਆ ਪਰਫਾਰਮ ਕਰ ਰਿਹਾ। ਤੇ ਤੁਸੀਂ ਆਓ ਪੰਜਾਬ 'ਚ, ਕਦੋਂ ਆਉਣਾ ਪੰਜਾਬ?
ਸਰ, ਅਸੀਂ ਅ, ਸਾਨੂੰ ਹੁਣ ਹੌਲੀ ਹੌਲੀ ਪਤਾ ਚੱਲ ਰਿਹਾ ਹੈ ਕਿ ਸਾਡਾ ਹੁਣ ਕੱਲ੍ਹ ਕੀ ਹੈ।
ਓਕੇ, ਤੁਸੀਂ ਆਓ, ਮੋਸਟ welcome. ਤੇ ਮਾਪਿਆਂ ਨੂੰ, ਮਾਤਾ ਪਿਤਾ ਨੂੰ, ਸਾਰਿਆਂ ਨੂੰ ਵਧਾਈ ਦਿਓ। ਮੈਂ ਵੈਸੇ ਅ, ਸੁਣ ਲਈ ਸੀ ਇੰਟਰਵਿਊ ਉਹਨਾਂ ਦੀ, ਤੁਸੀਂ ਕਿਹਾ ਸੀ ਨਾ ਵੀ ਹਿੰਦੀ ਵੀ ਠੀਕ ਹੈ, ਪੰਜਾਬੀ ਵੀ, ਅੰਗਰੇਜ਼ੀ ਚ ਥੋੜ੍ਹਾ ਜਿਹਾ
ਹਾਂਜੀ, ਹੈਗੀ।
ਇਹ ਆਪਣਾ ਪੰਜਾਬੀਆਂ ਦਾ ਹੁੰਦਾ ਹੀ ਇੰਨਾ ਕੁ ਤਾਂ, ਹਨਾ।